ਪੇਂਡਲੀ ਰੌਂਗਵਾਲ ਦੀ 23 ਸਾਲ ਦੀ ਉਹ ਮੁੰਡਾ ਜਗਪਾਲ ਸਿੰਘ ਨਾਮ ਕੀਤਾ ਕੀ ਕੰਮ ਕਰਦਾ ਕੌਡੇ ਖੇੜਦਾ ਕੀ ਇਹ ਜੀ ਬਸ ਮੇਰੇ ਕੋਲ ਨਾਲ ਥੋੜਾ ਜਿਹਾ ਬਸਾਵ ਚ ਘਟ ਉਹ ਘਟਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਈ ਦੋ ਕੁੜੀਆਂ ਈਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨਹੀਂ ਉਹ ਤਾਂ ਲੈਤਾ ਰਹਿਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦਾ ਨੇ ਗੁੰਡੀ ਮਾਰੀ ਕਿੱਥੇ ਮਾਰੀ ਫੇ ਤਾਂ ਰਹਿਨੇ ਹੀ ਆਪਾਂ ਇੱਕ ਜਿ ਮਾਰੀ ਹੈ ਸੁਬੇ ਘਰੇ ਆ ਹਾਂਜੀ ਘਰੇ ਅੰਦਰ ਮਾਰਦੇ ਘਰ ਹੋਰ ਕੌਣ ਕੌਣ ਸੀ ਤੁਹਾਨੂੰ ਅਜੀ ਤੋ ਹਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੇ ਜਿਹੜੇ ਘਰੇ ਇੱਕ ਮੇਰੇ ਘਰ ਵਾਲੀ ਤੀ ਤੇ ਇੱਕ ਮਰਮੁੰਦਾ ਸੀ ਤੇ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀਂ ਜਾਂਦਾ ਸੀ ਕਿ ਉਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ ਉਹ ਪੰਦਰ ਰੱਬੇ ਨੂੰ ਫੋਨ ਕਰਕੇ ਸੱਦਾ ਹੈਗਾ ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਨੂੰ ਟੋਠਾ ਸਿੱਧਾ ਬੋਲਣ ਲੱਗ ਗਈ ਜਦੋਂ ਉਹ ਲੋਰੇ ਮਰੇ ਮੁੰਡੇ ਨੇ ਛੋਟੇ ਕਹਿਤਾ ਜਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੀ ਐ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਥੋਰ ਕਉਂ ਕੋਣਾ ਚਾਹੀਦਾ ਇੱਕ ਬੇਟਾ ਜੀ ਤੇ ਮਾਂ ਅੰਦਰ ਕੀ ਚਾਹਨੇ ਬਈਆਂ ਸਾਫ਼ ਹੋਣਾ ਚਾਹੀਦਾ ਜੀ ਸਾਫ਼ ਨੂੰ ਕੁੱਛ ਬਲੋ ਕਿੰਦਾ ਦੀ ਕਾਰਵਾਈ ਚੱਲ ਜੇ ਬਸ ਜੀ ਹਜੇ ਕੋਈ ਕਾਰਵਾਈ ਨਹੀਂ ਹੋਈ ਜੀ ਬਾਈਓ ਨਾ ਦੇਖ ਲੈ ਹਜੇ ਕੋਈ ਕਾਰਵਾਈ ਉਹਦੇ ਬਿਆਨ ਹੋ ਗਏ ਹਾਂਜੀ ਬਿਆਨ ਹੋ ਗਏ ਜਸਵੀਰ ਸਿੰਘ ਜੀ ਉਮਰ ਜੀ ਸੋਵਰ 29 ਸਾਲ ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਆ ਤੁਹਾਡੇ ਕੀ ਲੱਗਦੇ ਸੀ ਮੇਰਾ ਬ੍ਰਦਰ ਜੀ ਮੈਂ ਰਿਸ਼ਤਾ ਮੈਂ ਕਰਾਇਆ ਸੀ ਇਹ ਗੱਲ ਕੀ ਹੋਈ ਆ ਜੀ ਦੇਖੋ ਕੁੜੀਆ ਨੂੰ ਲੈਣ ਆਏ ਸੀ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲਈ ਤੇ ਉਹਨਾਂ ਨੇ ਸੁਣੀ ਨਹੀਂ ਜੇ ਤੋ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਦਾ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਚੱਕ ਲਈ ਸੀ ਕਿ ਵੀ ਬਹੁਤ ਮਾੜਾ ਕਰਕੇ ਕੀ ਨਾ ਕੋਈ ਐਡੀ ਬੈਸ ਹੀ ਨਹੀਂ ਸੀ ਬੱਚੇ ਦੀ ਉਹ ਜੀ ਬਾਡੀ ਦਾ ਖਿਹੜੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੇਲਡ ਦਾ ਕੰਮ ਕਰਦਾ ਜੀ ਮਿਹਨਤ ਮਿਹਨਤਦਾਰੀ ਕੀਤਾ ਯਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰਦਾ ਨਾਮ ਕੀ ਆਪਣਾ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਘ ਕਹਿੰਦੇ ਨੇ ਪਿੰਡ 'ਚ ਉੱਥੇ ਕਹਿੰਦੇ ਨੇ ਮੁੱਟਾ ਉਹ ਕਿਹੜੇ ਪਿੰਡ ਦੇ ਨੇ ਜੀ ਮੈਂ ਮੈਂ ਹੀ ਰੇਸ਼ਟਾ ਕਰਾਇਆ ਹਾਂ ਜੀ ਰੇਸ਼ਟਾ ਹਾਂ ਜੀ ਮੈਂ ਰੇਸ਼ਟਾ ਕਰਾਇਆ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਦੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਦੀ ਗੋਲੀ ਬੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਹ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਤੀ ਮਾਂ ਨੂੰ ਪਤਾ ਨਹੀਂ ਕੁੜੀਆਂ ਨੇ ਫੋਨ ਕਰਿਆ ਉਹ ਜੀ ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜਾ ਆ ਕੇ ਉਧਰ ਉਹ ਬੱਚੇ ਨੂੰ ਫੋਨ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਦਾ ਨਹੀਂ ਕਿਉਂਕਿ ਆਸਤੀ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਉਹ ਦੁਬਾਰੇ ਹੋਈ ਸੀ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਤੁਹਾਡਾ ਕੀ ਨਾਮਾਂ ਤੇ ਕੀ ਮਾਨਲਾ ਲੇਕੀ ਇਹ ਐਸਾ ਜਸਵੀਰ ਸਿੰਘ ਖਾਲਾ ਨਾ ਹੋਵੇ ਕੀ ਘਟਨਾ ਹੋਈ ਐ ਸਰ ਇਹ ਸਰ ਕੱਲ ਸਾਨੂੰ ਕੋਈ 4:30 ਦੇ ਕਰੀਬ ਇਨਫਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਉਰਫ ਕਾਲਾ ਸਨਪ ਮੱਖਣ ਸਿੰਘ ਦੇ ਮੰਦਿਰ ਕਲਾ ਰੋਡ ਵਾਸੀ ਲੰਗੋਵਾਲ ਦੀ ਗਨਸ਼ਾਟ ਨਾਲ ਡੈਚ ਹੋ ਗਿਆ। ਫਿਰ ਉਹਦੀ ਬਾਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲ ਇੰਸਪੈਕਟਰ ਜਤਿੰਦਰਪਾਲ ਜੀ ਕੋਲੇ ਮੁਖ ਅਫਸਰ ਥਾਣਾ ਲੰਗੋਵਾਲ ਕੋਲ ਸਟੇਟਮੈਂਟ ਲਿਖਾਈ। ਇਹ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਰਮਕੌਰ ਸਿੰਘ ਉਹ ਇੱਥੇ ਚੀਮਾ ਵਿਖੇ ਰਿਹਾ ਹੈ। ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤਮਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸਰਮੁਖ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਜੀ। ਸਰਮੁਖ ਸਿੰਘ ਸਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ ਤੁਤਮਵੇਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਇਹਦਾ ਇਹ ਜਿਹੜੇ ਆਪ ਭੂਏ ਨੇ ਸਰਮੁਖ ਸਿੰਘ ਹੈ ਆਪਣੇ ਚੀਨਵਾਸੀ ਚੀਮਾ ਇਹਨੇ ਉਹਦੇ ਗੈਨ ਸ਼ੌਟ ਦੇ ਉਹਦੇ ਫਾਇਰ ਇੱਕ ਸੱਜੀ ਕੋਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਇਹ ਜਿਹੜਾ ਜਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਅੱਡੀ ਸਪੋਟ ਡੈਥ ਹੋਈ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੁਸੀਂ ਜੀ ਕਾਰਵਾਈ ਜੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰਜਮਨ ਨੰਬਰ 61 ਜਮਨ 2 ਬੀ ਐਨ ਐਸ 25 27 54 56 ਥਾਣਾ ਲਊਗਾਮ ਕਾ ਤਮਾਦਰਜ ਕਰ ਲਿਆ ਜੀ ਦੋਸੀ ਦੇ ਘਰ ਰੇਡ ਕੀਤੀ ਦੋਸੀ ਭੱਜਿਆ ਹੋਇਆ ਉਹਨਾਂ ਐਸਐਸਓ ਸਾਹਿਬ ਰਿਪੋਰਟ ਸਮਟ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ ਜਲਦੀ ਗ੍ਰਿਫਤਾਰ ਕਰਨਾਂ ਮੱਖਣ ਸਿੰਘ ਹੈ ਜੀ